Balluana ਤੋਂ ਇੱਕ ਦਰਦਨਾਕ ਸੜਕ ਹਾਦਸੇ ਦੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਪਿੰਡ ਗੋਬਿੰਦਗੜ੍ਹ 'ਚ ਇਹ ਸੜਕ ਹਾਦਸਾ ਵਾਪਰਿਆ ਅਤੇ ਇਸ ਹਾਦਸੇ ਦੇ ਵਿੱਚ ਜਿੱਥੇ ਕਿ ਇੱਕ ਮਹਿਲਾ ਦੀ ਮੌਤ ਹੋ ਗਈ, ਉੱਥੇ ਹੀ ਇੱਕ ਮਹਿਲਾ ਅਤੇ ਇੱਕ ਪੁਰਸ਼ ਗੰਭੀਰ ਰੂਪ ਨਾਲ ਜ਼ਖਮੀ ਹੋ ਗਏ। ਦੱਸਿਆ ਜਾ ਰਿਹਾ ਹੈ ਕਿ ਇਹ ਕਿਸੇ ਦੇ ਭੋਗ ਤੋਂ ਵਾਪਸ ਪਰਤ ਰਹੇ ਸਨ, ਅਬੋਹਰ ਦੇ ਰਸਤੇ ਤੋਂ ਆ ਰਹੇ ਸਨ ਜਦ ਇਹ ਹਾਦਸਾ ਵਾਪਰਦਾ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਪਿੰਡ ਗੋਬਿੰਦਗੜ੍ਹ ਦੇ ਵਿੱਚ ਇਹ ਹਾਦਸਾ ਵਾਪਰਿਆ ਹੈ, ਜਿਸ ਹਾਦਸੇ ਦੇ ਵਿੱਚ ਇੱਕ ਮਹਿਲਾ ਦੀ ਮੌਤ ਹੋ ਗਈ ਹੈ। ਰਿਸ਼ਤੇ ਵਿੱਚ ਇਹ ਤਿੰਨੋਂ ਪਤੀ, ਪਤਨੀ ਤੇ ਪਤੀ ਦੀ ਮਾਸੀ ਦੱਸੇ ਜਾ ਰਹੇ ਹਨ, ਜਿੱਥੇ ਕਿ ਪਤਨੀ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ, ਉੱਥੇ ਜੋ ਪੁਰਸ਼ ਸੀ, ਜੋ ਪਤੀ ਸੀ ਅਤੇ ਉਸ ਦੀ ਮਾਸੀ ਜੋ ਹੈ ਉਹ ਗੰਭੀਰ ਰੂਪ ਨਾਲ ਜ਼ਖਮੀ ਨੇ, ਜਿਨ੍ਹਾਂ ਦਾ ਕਿ ਇਸ ਵੇਲੇ ਹਸਪਤਾਲ 'ਚ ਇਲਾਜ ਚੱਲ ਰਿਹਾ ਹੈ। ਕਾਫੀ ਜ਼ਿਆਦਾ ਦਰਦਨਾਕ ਘਟਨਾ ਹੈ, ਜਿੱਥੇ ਕਿ ਇਹ ਖੁਦ ਕਿਸੇ ਦਾ ਦੁੱਖ ਸਾਂਝਾ ਕਰਕੇ ਵਾਪਸ ਆਪਣੇ ਘਰ ਨੂੰ ਪਰਤ ਰਹੇ ਸਨ, ਲੇਕਿਨ ਇਹਨਾਂ ਨੂੰ ਕੀ ਪਤਾ ਸੀ ਕਿ ਰਸਤੇ ਵਿੱਚ ਹੀ ਇੱਕ ਵੱਡਾ ਦੁੱਖ ਇਹਨਾਂ ਦਾ ਇੰਤਜ਼ਾਰ ਕਰ ਰਿਹਾ ਸੀ। ਤਾਂ ਇਸ ਸਭ ਦੇ ਬਾਅਦ ਜਦ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਜੋ ਜਾਣਕਾਰੀ ਸਾਹਮਣੇ ਆਈ ਹੈ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ।
DainikSavera TV ਨਾਲ ਜੁੜੇ ਹੋ ਤੁਸੀਂ। ਅੱਜ ਇੱਕ ਬੜੀ ਹੀ ਦਰਦਨਾਕ ਘਟਨਾ ਜਿਹੜੀ ਹੈ balluana ਹਲਕਾ ਦੇ ਪਿੰਡ ਗੋਬਿੰਦਗੜ੍ਹ ਨੇੜੇ ਵਾਪਰੀ ਹੈ, ਜਿਹਦੇ ਵਿੱਚ ਇੱਕ ਮਹਿਲਾ ਦੀ ਮੌਤ ਹੋਈ ਹੈ ਤੇ ਦੋ ਜਣਿਆਂ ਦੇ ਗੰਭੀਰ ਸੱਟਾਂ ਵੱਜੀਆਂ ਨੇ। ਹੁਣ ਪਰਿਵਾਰਿਕ ਮੈਂਬਰ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਹਾਦਸਾ ਵਾਪਰਿਆ ਕਿਵੇਂ ਤੇ ਇਹ ਕਿੱਥੋਂ ਆ ਰਹੇ ਸੀਗੇ।
ਦੇਖੋ ਜੀ, ਗੋਬਿੰਦਗੜ੍ਹ ਦੇ ਕੋਲ ਹਾਦਸਾ ਹੋਇਆ ਬੱਲੂਆਣੇ ਹਲਕੇ ਦੇ ਵਿੱਚ। ਇਹ ਇੱਕ ਮੋਟਰਸਾਈਕਲ ਤੇ ਕਾਰ ਦੀ ਟੱਕਰ ਹੁੰਦੀ ਹੈ, ਜਿਹਦੇ 'ਚ ਇੱਕ ਮਹਿਲਾ ਦੀ ਮੌਤ ਹੋ ਜਾਂਦੀ ਹੈ। ਜਿਹੜੀ ਮਹਿਲਾ ਦੀ ਮੌਤ ਹੋਈ ਹੈ, ਉਹਦਾ ਨਾਮ ਮੀਤੂ ਹੈ, ਵਾਈਫ ਆਫ ਬੱਬੂ। ਤਿੰਨੇ ਮੀਤੂ, ਬੱਬੂ ਤੇ ਉਹਦੀ ਮਾਸੀ ਜਿਹੜੀ ਸੁਰਜੀਤ ਕੌਰ ਜਿਹੜੀ ਕੀ ਹੈ, ਤਿੰਨੇ ਜਣੇ ਇੱਕ ਧਾਕੇ ਤੋਂ ਜਿਹੜਾ ਕੀ ਹੈ ਬੱਲੂਆਣੇ ਦੇ ਨੇੜੇ ਧਾਕੇ ਤੇ ਵਾਪਸ ਆ ਰਹੇ ਸੀਗੇ ਤੇ ਆਪਦੇ ਅਰਨੀ ਵਾਲਾ ਪਿੰਡ ਚੱਲੇ ਸੀਗੇ ਤੇ ਰਾਸ ਪਿੱਛੋਂ ਆ ਕੇ ਇੱਕ ਕਾਰ ਟੱਕਰ ਮਾਰਦੀ ਹੈ ਤੇ ਜਿਹਦੇ 'ਚ ਇੱਕ ਮਹਿਲਾ ਦੀ ਜਿਹੜੀ ਹੈ ਮੀਤੂ ਦੀ ਮੌਤ ਹੋ ਜਾਂਦੀ 40 ਵਰਸ਼ੀਆ ਦੀ, ਤੇ ਬਾਕੀ ਜਿਹੜੇ ਕਿ ਮਾਮੂਲੀ ਰੂਪ ਤੋਂ ਘਾਇਲ ਹੋ ਜਾਂਦੇ ਨੇ, ਜਿਨ੍ਹਾਂ ਨੂੰ ਸਰਕਾਰੀ ਹਸਪੀਟਲ ਅਬੋਹਰ ਦੇ ਵਿੱਚ ਭਰਤੀ ਕਰਾਇਆ ਗਿਆ।
ਜੀ, ਗੱਡੀ ਵਾਲਾ ਕਿਵੇਂ ਭੱਜ ਗਿਆ ਸੀ?
ਗੱਡੀ ਵਾਲਾ ਮੌਕੇ ਤੇ ਸਿਵਲ ਹਸਪਤਾਲ ਅਬੋਹਰ ਲੈ ਕੇ ਜ਼ਰੂਰ ਆਇਆ ਸੀਗਾ, ਲੇਕਿਨ ਜਿਵੇਂ ਉਹਨੂੰ ਪਤਾ ਲੱਗਿਆ ਮਹਿਲਾ ਦੀ ਮੌਤ ਹੋ ਗਈ, ਉਹ ਗੱਡੀ ਵਾਲੇ ਉੱਥੋਂ ਫਰਾਰ ਹੋ ਗਏ। ਗੱਡੀ ਨੰਬਰ ਜਿਹੜਾ ਪਰਿਵਾਰ ਕੋਲ ਹੈਗਾ, ਉਹਨਾਂ ਨੇ ਪੁਲਿਸ ਤੋਂ ਕਾਰਵਾਈ ਦੀ ਮੰਗ ਕੀਤੀ ਹੈ।
ਮੇਰਾ ਨਾਮ ਸੁਖਵਿੰਦਰ ਸਿੰਘ ਜੀ।
ਜੀ, ਤੁਹਾਡੇ ਨਾਲ ਕੌਣ ਕੌਣ ਸੀਗੇ?
ਤਿੰਨ ਜਾਣੇ ਸੀ, ਇੱਕ ਮੇਰੀ ਮਾਸੀ ਸੀ, ਇੱਕ ਮੇਰੇ ਘਰ ਦੇ ਤੇ ਇੱਕ ਮੈਂ। ਮੈਂ ਚਲਾਈ ਜਾਂਦਾ ਸੀ, 40 ਦੀ ਸਪੀਡ ਤੇ ਅਸੀਂ ਆ ਰਹੇ ਸੀ, ਆਪਦੀ ਸਾਈਡ ਸੀ।
ਜੀ।
ਗੱਡੀ ਪਿੱਛੋਂ ਬਹੁਤ ਚੀਕਾਂ ਕੱਢਦੀ ਆਂਦੀ, ਉਹਨੇ ਚੀਕਾਂ ਕੱਢਦੀ ਨਾ ਭੈਣ ਚੋ ਮੇਰੇ ਵਿੱਚ ਮਾਰਿਆ ਲਿਆ ਕੇ। ਉਸ ਤੋਂ ਬਾਅਦ ਤਾਂ ਪਤਾ ਹੀ ਨਹੀਂ ਲੱਗਾ ਕੀ ਬਣ ਗਿਆ। ਮੈਂ ਤਾਂ ਉਹਦੇ ਟਾਇਰ ਦੇ ਥੱਲੋਂ ਕੱਢੀ, ਜਿਹੜੀ ਗੱਡੀ ਇੱਥੇ ਹਸਪੀਟਲ ਛੱਡਣ ਆਈ ਆ, ਉਹਦੇ ਟਾਇਰ ਦੇ ਥੱਲੋਂ ਘਰਦਿਆਂ ਨੂੰ ਕੱਢਿਆ ਮੈਂ।
ਤੁਸੀਂ ਕਿੱਥੋਂ ਆ ਰਹੇ ਸੀਗੇ?
ਅਸੀਂ ਬੱਲੂਆਣੇ ਤੋਂ ਆ ਰਹੇ ਸੀ, ਭੋਗ ਸੀ।
ਅੱਛਾ, ਗੱਡੀ ਵਾਲਾ ਭੱਜ ਗਿਆ?
ਗੱਡੀ ਵਾਲਾ ਭੱਜ ਗਿਆ, ਇੱਥੇ ਛੱਡ ਕੇ ਗਿਆ ਹੈ। ਆ ਇੱਥੇ ਗੱਡੀ ਖੜੀ ਰਹੀ ਆ, ਫੋਟੋ ਮੇਰੇ ਕੋਲ ਹੈਗੀ, ਖਿੱਚੀ ਹੋਈ ਮੇਰੀ। ਆਪ ਤੋਂ ਹੋ ਗਿਆ ਚਲਿਆ।
ਤੇ ਹੁਣ ਹਾਲਾਤ ਕਿਸ ਤਰ੍ਹਾਂ ਨੇ ਪਰਿਵਾਰ ਦੇ ਵਿੱਚ?
ਪਰਿਵਾਰ ਦੇ ਵਿੱਚ ਹਾਲਾਤ ਮਾੜੇ ਹੀ ਜੀ, ਦਿਸੀ ਜਾਂਦਾ ਤੁਹਾਨੂੰ।
ਡੈਥ ਕਿੰਨਾ ਦੀ ਹੋਈ ਹੈ ਇਸ ਹਾਦਸੇ ਦੇ ਵਿੱਚ?
ਬੁਰੇ ਹਾਲ। ਹਾਂਜੀ, ਘਰਦਿਆਂ ਦੇ ਹੋ ਗਈ ਡੈਥ ਜੀ।
ਡੈਥ ਕਿੰਨਾ ਦੀ ਹੋਈ ਹੈ ਇਸ ਹਾਦਸੇ 'ਚ? ਕੀ ਨਾਮ ਸੀ ਉਹਨਾਂ ਦਾ?
ਮਨਜੀਤ ਕੌਰ।
ਮੇਰਾ ਨਾਮ ਅਵਿਨਾਸ਼ ਹੈ ਜੀ। ਇਹ ਮੇਰੀ ਮਾਸੀ ਦੀ ਲੜਕੀ, ਮੇਰੀ ਭੈਣ ਹੀ ਲੱਗਦੀ ਹੈ ਜੀ।
ਜੀ। ਜੀ।
ਇਹ ਘਟਨਾ ਹੋਈ ਹੈ ਜੀ ਗੋਬਿੰਦਗੜ੍ਹ ਵਾਲੇ ਪੁਲ ਦੇ ਉੱਤੇ।
ਜੀ।
ਸਾਨੂੰ ਤਾਂ ਬਾਅਦ ਚ ਪਤਾ ਲੱਗਿਆ, ਮੌਕੇ ਤੇ ਜਦੋਂ ਅਸੀਂ ਪਹੁੰਚੇ ਨਾ ਜੀ, ਉਸ ਟਾਈਮ ਇਹ ਮਤਲਬ ਜਿਨ੍ਹਾਂ ਦੀ ਗੱਡੀ ਨਾਲ ਹੋਇਆ ਜੀ ਇਹ ਹਾਦਸਾ, ਉਹੀ ਲੈ ਕੇ ਗਏ, ਉਹੀ ਇੱਥੇ ਛੱਡ ਕੇ ਗਏ ਆ।
ਜੀ।
ਜਦੋਂ ਉਹਨਾਂ ਨੂੰ ਇਹ ਗੱਲ ਪਤਾ ਲੱਗੀ ਵੀ ਇਹਨਾਂ ਦੀ ਡੈਥ ਹੋ ਗਈ ਆ, ਉਹ ਇੱਥੋਂ ਛੱਡ ਕੇ ਫਰਾਰ ਹੋ ਗਿਆ ਜੀ। ਮੰਗ ਅਸੀਂ ਇਹੀ ਕਰਨਾ ਚਾਹੁੰਦੇ ਆ ਵੀ ਜਾਂ ਤਾਂ ਉਹ ਸਾਡੇ ਨਾਲ ਰਾਬਤਾ ਕਾਇਮ ਕਰੇ ਜਾਂ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੀ।
ਜੀ, ਬਾਕੀ ਜਿਹੜੇ ਜ਼ਖਮੀਆਂ ਦੇ ਹਾਲਾਤ ਕਿਸ ਤਰ੍ਹਾਂ ਨੇ?
ਜ਼ਖਮੀਆਂ ਦੇ ਹਾਲਾਤ ਦੇ ਵਿੱਚ ਜੀ ਮੇਰੀ ਸਿਸਟਰ ਦੀ ਡੈਥ ਹੋ ਗਈ ਆ।
ਕੀ ਨਾਮ ਕੀ ਉਹਨਾਂ ਦਾ?
ਮਾਸੀ ਜੀ, ਉਹਨਾਂ ਦਾ ਨਾਮ ਮਨਜੀਤ ਕੌਰ ਹੈ ਜੀ। ਮਾਸੀ ਜੀ ਦੇ ਮਤਲਬ ਲੱਤ ਤੇ ਲੱਗੀ ਆ, ਜੀਜਾ ਜੀ ਦੇ ਵੀ ਲੱਤ ਤੇ ਲੱਗੀ ਆ, ਉਹਨਾਂ ਦੇ ਹਸਬੈਂਡ ਦੇ।
ਇਹ ਕਿੱਥੋਂ ਆ ਰਹੇ ਸੀ, ਕਿਵੇਂ ਆ ਰਹੇ ਸੀ?
ਇਹ ਜੀ ਬੱਲੂਆਣੇ ਤੋਂ ਆ ਰਹੀ ਸੀ। ਮੇਰੀ ਪਿਛਲੇ ਹਫਤੇ ਮੇਰੀ ਦਾਦੀ ਜੀ ਦੀ ਡੈਥ ਹੋਈ ਸੀ ਤੇ ਉਹਨਾਂ ਦਾ ਅੱਜ ਭੋਗ ਸੀਗਾ। ਇਹ ਭੋਗ ਦੀ ਸਮਾਪਤੀ ਤੋਂ ਵਾਪਸ ਆਪਣੇ ਘਰ ਜਾ ਰਹੇ ਸੀ ਅਰਨੀ ਵਾਲੇ, ਜਿੱਥੇ ਕਿ ਗੋਬਿੰਦਗੜ੍ਹ ਦੇ ਪੁਲ ਦੇ ਉੱਤੇ ਜਾ ਕੇ ਇਹ ਹਾਦਸਾ ਹੋ ਗਿਆ।
ਸਾਹਿਬ ਸ਼ਰਮਾ ਨਾਮ ਹੈ ਮੇਰਾ ਜੀ। ਇੱਕ ਸਾਡੇ ਕੋਲ ਪੇਸ਼ੈਂਟ ਆਈ ਸੀ, ਬਰੋਡ ਡੈਡ ਲੇਡੀ ਸੀ। ਮੈਂ ਆਪਣੇ ਐਕਸੀਡੈਂਟ ਹੋਇਆ KFC ਕੋਲ। ਉਹਨਾਂ ਦਾ ਨਾਮ ਸੀ ਆਪਣੇ ਲੇਡੀ ਦਾ ਮਨਜੀਤ ਕੌਰ, ਵਾਈਫ ਆਫ ਸੁਖਵਿੰਦਰ ਸਿੰਘ। ਤੇ ਇੱਕ ਲੇਡੀ ਹੋਰ ਆਈ ਉਸ ਤੋਂ ਬਾਅਦ ਅੱਧੇ ਘੰਟੇ ਬਾਅਦ, ਮਨਜੀਤ ਕੌਰ, ਵਾਈਫ ਆਫ ਜੋਗਿੰਦਰ ਸਿੰਘ, ਜਿਨ੍ਹਾਂ ਨੂੰ ਅਸੀਂ ਐਡਮਿਟ ਕਰਕੇ ਉੱਪਰ ਬਾਹਰ ਸ਼ਿਫਟ ਕਰਤਾ ਜੀ।
ਜੀ। ਹਾਲਾਤ ਕਿਸ ਤਰ੍ਹਾਂ ਦੇ ਨੇ?
ਮਾਤਾ ਠੀਕ ਹੈ ਤੇ ਪੇਸ਼ੈਂਟ ਦਾ ਬਰੋਡ ਡੈਡ ਸੀ।
ਜੀ। ਜੀ, ਕਿੱਥੋਂ ਦੇ ਰਹਿਣ ਵਾਲੇ ਹੈ?
ਇਹ ਕੰਧ ਵਾਲਾ ਰੋਡ।
ਹਾਦਸਾ ਦੱਸਿਆ ਕਾਹਦੇ ਨਾਲ ਹੋਇਆ?
ਇਹ ਕਾਰ ਵਾਲਾ ਕਹਿੰਦੇ ਕੋਈ ਟੱਕਰ ਮਾਰ ਕੇ ਚਲਾ ਗਿਆ।
DainikSavera ਟੀਵੀ ਲਈ balluana ਹਲਕਾ ਤੋਂ ਸੋਨੂ ਸ਼ਾਹਿਦ ਰਿਪੋਰਟ।
Balluana ਤੋਂ ਇੱਕ ਦਰਦਨਾਕ ਸੜਕ ਹਾਦਸੇ ਦੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਕਿ ਪਿੰਡ ਗੋਬਿੰਦਗੜ੍ਹ 'ਚ ਇਹ ਸੜਕ ਹਾਦਸਾ ਵਾਪਰਿਆ ਅਤੇ ਇਸ ਹਾਦਸੇ ਦੇ ਵਿੱਚ ਜਿੱਥੇ ਕਿ ਇੱਕ ਮਹਿਲਾ ਦੀ ਮੌਤ ਹੋ ਗਈ, ਉੱਥੇ ਹੀ ਇੱਕ ਮਹਿਲਾ ਅਤੇ ਇੱਕ ਪੁਰਸ਼ ਗੰਭੀਰ ਰੂਪ ਨਾਲ ਜ਼ਖਮੀ ਹੋ ਗਏ। ਦੱਸਿਆ ਜਾ ਰਿਹਾ ਹੈ ਕਿ ਇਹ ਕਿਸੇ ਦੇ ਭੋਗ ਤੋਂ ਵਾਪਸ ਪਰਤ ਰਹੇ ਸਨ, ਅਬੋਹਰ ਦੇ ਰਸਤੇ ਤੋਂ ਆ ਰਹੇ ਸਨ ਜਦ ਇਹ ਹਾਦਸਾ ਵਾਪਰਦਾ ਹੈ। ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ, ਜਿੱਥੇ ਕਿ ਪਿੰਡ ਗੋਬਿੰਦਗੜ੍ਹ ਦੇ ਵਿੱਚ ਇਹ ਹਾਦਸਾ ਵਾਪਰਿਆ ਹੈ, ਜਿਸ ਹਾਦਸੇ ਦੇ ਵਿੱਚ ਇੱਕ ਮਹਿਲਾ ਦੀ ਮੌਤ ਹੋ ਗਈ ਹੈ। ਜਿਸ ਦੇ ਵਿੱਚ ਇਹ ਤਿੰਨੋਂ ਪਤੀ, ਪਤਨੀ ਤੇ ਪਤੀ ਦੀ ਮਾਸੀ ਦੱਸੇ ਜਾ ਰਹੇ ਹਨ, ਜਿੱਥੇ ਕਿ ਪਤਨੀ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ, ਉੱਥੇ ਜੋ ਪੁਰਸ਼ ਸੀ, ਜੋ ਪਤੀ ਸੀ ਅਤੇ ਉਸ ਦੀ ਮਾਸੀ ਜੋ ਹੈ ਉਹ ਗੰਭੀਰ ਰੂਪ ਨਾਲ ਜ਼ਖਮੀ ਨੇ, ਜਿਨ੍ਹਾਂ ਦਾ ਕਿ ਇਸ ਵੇਲੇ ਹਸਪਤਾਲ 'ਚ ਇਲਾਜ ਚੱਲ ਰਿਹਾ ਹੈ। ਕਾਫੀ ਜ਼ਿਆਦਾ ਦਰਦਨਾਕ ਘਟਨਾ ਹੈ, ਜਿੱਥੇ ਕਿ ਇਹ ਖੁਦ ਕਿਸੇ ਦਾ ਦੁੱਖ ਸਾਂਝਾ ਕਰਕੇ ਵਾਪਸ ਆਪਣੇ ਘਰ ਨੂੰ ਪਰਤ ਰਹੇ ਸਨ, ਲੇਕਿਨ ਇਹਨਾਂ ਨੂੰ ਕੀ ਪਤਾ ਸੀ ਕਿ ਰਸਤੇ ਵਿੱਚ ਹੀ ਇੱਕ ਵੱਡਾ ਦੁੱਖ ਇਹਨਾਂ ਦਾ ਇੰਤਜ਼ਾਰ ਕਰ ਰਿਹਾ ਸੀ। ਤਾਂ ਇਸ ਸਭ ਦੇ ਬਾਅਦ ਜਦ ਗੱਲਬਾਤ ਕਰਨ ਦੀ ਕੋਸ਼ਿਸ਼ ਕੀਤੀ ਗਈ ਤਾਂ ਜੋ ਜਾਣਕਾਰੀ ਸਾਹਮਣੇ ਆਈ ਹੈ ਉਹ ਵੀ ਤੁਹਾਡੇ ਨਾਲ ਸਾਂਝੀ ਕਰ ਦਿੰਦੇ ਹਾਂ।
DainikSavera ਟੀਵੀ ਨਾਲ ਜੁੜੇ ਹੋ ਤੁਸੀਂ। ਅੱਜ ਇੱਕ ਬੜੀ ਹੀ ਦਰਦਨਾਕ ਘਟਨਾ ਜਿਹੜੀ ਹੈ balluana ਹਲਕਾ ਦੇ ਪਿੰਡ ਗੋਬਿੰਦਗੜ੍ਹ ਨੇੜੇ ਵਾਪਰੀ ਹੈ, ਜਿਹਦੇ ਵਿੱਚ ਇੱਕ ਮਹਿਲਾ ਦੀ ਮੌਤ ਹੋਈ ਹੈ ਤੇ ਦੋ ਜਣਿਆਂ ਦੇ ਗੰਭੀਰ ਸੱਟਾਂ ਵੱਜੀਆਂ ਨੇ। ਹੁਣ ਪਰਿਵਾਰਿਕ ਮੈਂਬਰ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ ਵੀ ਹਾਦਸਾ ਵਾਪਰਿਆ ਕਿਵੇਂ ਤੇ ਇਹ ਕਿੱਥੋਂ ਆ ਰਹੇ ਸੀਗੇ।
ਦੇਖੋ ਜੀ, ਗੋਬਿੰਦਗੜ੍ਹ ਦੇ ਕੋਲ ਹਾਦਸਾ ਹੋਇਆ ਬੱਲੂਆਣੇ ਹਲਕੇ ਦੇ ਵਿੱਚ। ਇਹ ਇੱਕ ਮੋਟਰਸਾਈਕਲ ਤੇ ਕਾਰ ਦੀ ਟੱਕਰ ਹੁੰਦੀ ਹੈ, ਜਿਹਦੇ 'ਚ ਇੱਕ ਮਹਿਲਾ ਦੀ ਮੌਤ ਹੋ ਜਾਂਦੀ ਹੈ। ਜਿਹੜੀ ਮਹਿਲਾ ਦੀ ਮੌਤ ਹੋਈ ਹੈ, ਉਹਦਾ ਨਾਮ ਮੀਤੂ ਹੈ, ਵਾਈਫ ਆਫ ਬੱਬੂ। ਤਿੰਨੇ ਮੀਤੂ, ਬੱਬੂ ਤੇ ਉਹਦੀ ਮਾਸੀ ਜਿਹੜੀ ਸੁਰਜੀਤ ਕੌਰ ਜਿਹੜੀ ਕੀ ਹੈ, ਤਿੰਨੇ ਜਣੇ ਇੱਕ ਧਾਕੇ ਤੋਂ ਜਿਹੜਾ ਕੀ ਹੈ ਬੱਲੂਆਣੇ ਦੇ ਨੇੜੇ ਧਾਕੇ ਤੇ ਵਾਪਸ ਆ ਰਹੇ ਸੀਗੇ ਤੇ ਆਪਦੇ ਅਰਨੀ ਵਾਲਾ ਪਿੰਡ ਚੱਲੇ ਸੀਗੇ ਤੇ ਰਾਸ ਪਿੱਛੋਂ ਆ ਕੇ ਇੱਕ ਕਾਰ ਟੱਕਰ ਮਾਰਦੀ ਹੈ ਤੇ ਜਿਹਦੇ 'ਚ ਇੱਕ ਮਹਿਲਾ ਦੀ ਜਿਹੜੀ ਹੈ ਮੀਤੂ ਦੀ ਮੌਤ ਹੋ ਜਾਂਦੀ 40 ਵਰਸ਼ੀਆ ਦੀ, ਤੇ ਬਾਕੀ ਜਿਹੜੇ ਕਿ ਮਾਮੂਲੀ ਰੂਪ ਤੋਂ ਘਾਇਲ ਹੋ ਜਾਂਦੇ ਨੇ, ਜਿਨ੍ਹਾਂ ਨੂੰ ਸਰਕਾਰੀ ਹਸਪੀਟਲ ਅਬੋਹਰ ਦੇ ਵਿੱਚ ਭਰਤੀ ਕਰਾਇਆ ਗਿਆ।
ਜੀ, ਗੱਡੀ ਵਾਲਾ ਕਿਵੇਂ ਭੱਜ ਗਿਆ ਸੀ?
ਗੱਡੀ ਵਾਲਾ ਮੌਕੇ ਤੇ ਸਿਵਲ ਹਸਪਤਾਲ ਅਬੋਹਰ ਲੈ ਕੇ ਜ਼ਰੂਰ ਆਇਆ ਸੀਗਾ, ਲੇਕਿਨ ਜਿਵੇਂ ਉਹਨੂੰ ਪਤਾ ਲੱਗਿਆ ਮਹਿਲਾ ਦੀ ਮੌਤ ਹੋ ਗਈ, ਉਹ ਗੱਡੀ ਵਾਲੇ ਉੱਥੋਂ ਫਰਾਰ ਹੋ ਗਏ। ਗੱਡੀ ਨੰਬਰ ਜਿਹੜਾ ਪਰਿਵਾਰ ਕੋਲ ਹੈਗਾ, ਉਹਨਾਂ ਨੇ ਪੁਲਿਸ ਤੋਂ ਕਾਰਵਾਈ ਦੀ ਮੰਗ ਕੀਤੀ ਹੈ।
ਮੇਰਾ ਨਾਮ ਸੁਖਵਿੰਦਰ ਸਿੰਘ ਜੀ।
ਜੀ, ਤੁਹਾਡੇ ਨਾਲ ਕੌਣ ਕੌਣ ਸੀਗੇ?
ਤਿੰਨ ਜਾਣੇ ਸੀ, ਇੱਕ ਮੇਰੀ ਮਾਸੀ ਸੀ, ਇੱਕ ਮੇਰੇ ਘਰ ਦੇ ਤੇ ਇੱਕ ਮੈਂ। ਮੈਂ ਚਲਾਈ ਜਾਂਦਾ ਸੀ, 40 ਦੀ ਸਪੀਡ ਤੇ ਅਸੀਂ ਆ ਰਹੇ ਸੀ, ਆਪਦੀ ਸਾਈਡ ਸੀ। ਗੱਡੀ ਪਿੱਛੋਂ ਬਹੁਤ ਚੀਕਾਂ ਕੱਢਦੀ ਆਂਦੀ, ਉਹਨੇ ਚੀਕਾਂ ਕੱਢਦੀ ਨਾ ਭੈਣ ਮੇਰੇ ਵਿੱਚ ਮਾਰਿਆ ਲਿਆ ਕੇ। ਉਸ ਤੋਂ ਬਾਅਦ ਤਾਂ ਪਤਾ ਹੀ ਨਹੀਂ ਲੱਗਾ ਕੀ ਬਣ ਗਿਆ। ਮੈਂ ਤਾਂ ਟਾਇਰ ਦੇ ਉਹਦੇ ਟਾਇਰ ਦੇ ਥੱਲੋਂ ਕੱਢੀ ਜਿਹੜੀ ਗੱਡੀ ਇੱਥੇ ਹਸਪੀਟਲ ਛੱਡਣ ਆਈ, ਉਹਦੇ ਟਾਇਰ ਦੇ ਥੱਲੋਂ ਘਰਦਿਆਂ ਨੂੰ ਕੱਢਿਆ।
ਤੁਸੀਂ ਕਿੱਥੋਂ ਆ ਰਹੇ ਸੀਗੇ?
ਅਸੀਂ balluana ਤੋਂ ਆ ਰਹੇ ਸੀ, ਭੋਗ ਸੀ।
ਅੱਛਾ, ਗੱਡੀ ਵਾਲਾ ਭੱਜ ਗਿਆ?
ਗੱਡੀ ਵਾਲਾ ਭੱਜ ਗਿਆ, ਇੱਥੇ ਛੱਡ ਕੇ ਗਿਆ ਹੈ। ਆ ਇੱਥੇ ਗੱਡੀ ਖੜੀ ਰਹੀ ਆ, ਫੋਟੋ ਮੇਰੇ ਕੋਲ ਹੈਗੀ, ਖਿੱਚੀ ਹੋਈ ਮੇਰੀ। ਆਪ ਤੋਂ ਹੋ ਗਿਆ ਚਲਿਆ।
ਤੇ ਹੁਣ ਹਾਲਾਤ ਕਿਸ ਤਰ੍ਹਾਂ ਨੇ ਪਰਿਵਾਰ ਦੇ ਵਿੱਚ?
ਪਰਿਵਾਰ ਦੇ ਵਿੱਚ ਹਾਲਾਤ ਮਾੜੇ ਹੀ ਦਿਸੀ ਜਾਂਦਾ ਤੁਹਾਨੂੰ।
ਡੈਥ ਕਿੰਨਾ ਦੀ ਹੋਈ ਹੈ ਇਸ ਹਾਦਸੇ ਦੇ ਵਿੱਚ?
ਹਾਂਜੀ।
ਡੈਥ ਕਿੰਨਾ ਦੀ ਹੋਈ ਹੈ ਇਸ ਹਾਦਸੇ 'ਚ?
ਘਰਦਿਆਂ ਦੇ ਹੋ ਗਈ ਡੈਥ ਜੀ।
ਕੀ ਨਾਮ ਸੀ ਉਹਨਾਂ ਦਾ?
ਮਨਜੀਤ ਕੌਰ।
ਮੇਰਾ ਨਾਮ ਅਵਿਨਾਸ਼ ਹੈ ਜੀ। ਇਹ ਮੇਰੀ ਮਾਸੀ ਦੀ ਲੜਕੀ, ਮੇਰੀ ਭੈਣ ਹੀ ਲੱਗਦੀ ਹੈ ਜੀ।
ਜੀ। ਜੀ।
ਇਹ ਘਟਨਾ ਹੋਈ ਹੈ ਜੀ ਗੋਬਿੰਦਗੜ੍ਹ ਵਾਲੇ ਪੁਲ ਦੇ ਉੱਤੇ।
ਜੀ।
ਸਾਨੂੰ ਤਾਂ ਬਾਅਦ ਚ ਪਤਾ ਲੱਗਿਆ, ਮੌਕੇ ਤੇ ਜਦੋਂ ਅਸੀਂ ਪਹੁੰਚੇ ਨਾ ਜੀ, ਉਸ ਟਾਈਮ ਇਹ ਮਤਲਬ ਜਿਨ੍ਹਾਂ ਦੀ ਗੱਡੀ ਨਾਲ ਹੋਇਆ ਜੀ ਇਹ ਹਾਦਸਾ, ਉਹੀ ਲੈ ਕੇ ਗਏ, ਉਹੀ ਇੱਥੇ ਛੱਡ ਕੇ ਗਏ ਆ।
ਜੀ।
ਜਦੋਂ ਉਹਨਾਂ ਨੂੰ ਇਹ ਗੱਲ ਪਤਾ ਲੱਗੀ ਵੀ ਇਹਨਾਂ ਦੀ ਡੈਥ ਹੋ ਗਈ ਆ, ਉਹ ਇੱਥੋਂ ਛੱਡ ਕੇ ਫਰਾਰ ਹੋ ਗਿਆ ਜੀ। ਮੰਗ ਅਸੀਂ ਇਹੀ ਕਰਨਾ ਚਾਹੁੰਦੇ ਆ ਵੀ ਜਾਂ ਤਾਂ ਉਹ ਸਾਡੇ ਨਾਲ ਰਾਬਤਾ ਕਾਇਮ ਕਰੇ ਜਾਂ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇ ਜੀ।
ਜੀ, ਬਾਕੀ ਜਿਹੜੇ ਜ਼ਖਮੀਆਂ ਦੇ ਹਾਲਾਤ ਕਿਸ ਤਰ੍ਹਾਂ ਨੇ?
ਜ਼ਖਮੀਆਂ ਦੇ ਹਾਲਾਤ ਦੇ ਵਿੱਚ ਜੀ ਮੇਰੀ ਸਿਸਟਰ ਦੀ ਡੈਥ ਹੋ ਗਈ ਆ।
ਕੀ ਨਾਮ ਕੀ ਉਹਨਾਂ ਦਾ?
ਮਾਸੀ ਜੀ, ਉਹਨਾਂ ਦਾ ਨਾਮ ਮਨਜੀਤ ਕੌਰ ਹੈ ਜੀ। ਮਾਸੀ ਜੀ ਦੇ ਮਤਲਬ ਲੱਤ ਤੇ ਲੱਗੀ ਆ, ਜੀਜਾ ਜੀ ਦੇ ਵੀ ਲੱਤ ਤੇ ਲੱਗੀ ਆ, ਉਹਨਾਂ ਦੇ ਹਸਬੈਂਡ ਦੇ।
ਇਹ ਕਿੱਥੋਂ ਆ ਰਹੇ ਸੀ, ਕਿਵੇਂ ਆ ਰਹੇ ਸੀ?
ਇਹ ਜੀ balluana ਤੋਂ ਆ ਰਹੀ ਸੀ। ਮੇਰੀ ਪਿਛਲੇ ਹਫਤੇ ਮੇਰੀ ਦਾਦੀ ਜੀ ਦੀ ਡੈਥ ਹੋਈ ਸੀ ਤੇ ਉਹਨਾਂ ਦਾ ਅੱਜ ਭੋਗ ਸੀਗਾ। ਇਹ ਭੋਗ ਦੀ ਸਮਾਪਤੀ ਤੋਂ ਵਾਪਸ ਆਪਣੇ ਘਰ ਜਾ ਰਹੇ ਸੀ ਅਰਨੀ ਵਾਲੇ, ਜਿੱਥੇ ਕਿ ਗੋਬਿੰਦਗੜ੍ਹ ਦੇ ਪੁਲ ਦੇ ਉੱਤੇ ਜਾ ਕੇ ਇਹ ਹਾਦਸਾ ਹੋ ਗਿਆ।
ਸਾਹਿਬ ਸ਼ਰਮਾ ਨਾਮ ਹੈ ਮੇਰਾ ਜੀ। ਇੱਕ ਸਾਡੇ ਕੋਲ ਪੇਸ਼ੈਂਟ ਆਈ ਸੀ, ਬਰੋਡ ਡੈਡ ਲੇਡੀ ਸੀ। ਮੈਂ ਆਪਣੇ ਐਕਸੀਡੈਂਟ ਹੋਇਆ KFC ਕੋਲ। ਉਹਨਾਂ ਦਾ ਨਾਮ ਸੀ ਆਪਣੇ ਲੇਡੀ ਦਾ ਮਨਜੀਤ ਕੌਰ, ਵਾਈਫ ਆਫ ਸੁਖਵਿੰਦਰ ਸਿੰਘ। ਤੇ ਇੱਕ ਲੇਡੀ ਹੋਰ ਆਈ ਉਸ ਤੋਂ ਬਾਅਦ ਅੱਧੇ ਘੰਟੇ ਬਾਅਦ, ਮਨਜੀਤ ਕੌਰ ਵਾਈਫ ਆਫ ਜੋਗਿੰਦਰ ਸਿੰਘ, ਜਿਨ੍ਹਾਂ ਨੂੰ ਅਸੀਂ ਐਡਮਿਟ ਕਰਕੇ ਉੱਪਰ ਬਾਹਰ ਸ਼ਿਫਟ ਕਰ ਰਹੇ।
ਹਾਲਾਤ ਕਿਸ ਤਰ੍ਹਾਂ ਦੇ ਨੇ?
ਮਾਤਾ ਠੀਕ ਹੈ ਤੇ ਪੇਸ਼ੈਂਟ ਦਾ ਬਰੋਡ ਡੈਡ ਸੀ।
ਜੀ, ਕਿੱਥੋਂ ਦੇ ਰਹਿਣ ਵਾਲੇ ਹੈ?
ਇਹ ਕੰਧ ਵਾਲਾ ਰੋਡ।
ਹਾਦਸਾ ਦੱਸਿਆ ਕਾਹਦੇ ਨਾਲ ਹੋਇਆ?
ਇਹ ਕਾਰ ਵਾਲਾ ਕਹਿੰਦੇ ਕੋਈ ਟੱਕਰ ਮਾਰ ਕੇ ਚਲਾ ਗਿਆ।
DainikSavera ਟੀਵੀ ਲਈ balluana ਹਲਕਾ ਤੋਂ ਸੋਨੂ ਸ਼ਾਹਿਦ ਦੀ ਰਿਪੋਰਟ।